ਲੱਗੇ ਆ ਕਿਚਨ ਟਾਵਲ ਧੋਣ, ਤੇ ਉਹਦੇ ਲਈ ਆਪਾਂ ਲਿਆ ਇਹ ਲਿਕੁਇਡ, ਮਤਲਬ ਸਰਫ, ਜਿਹੜਾ ਆਪਾਂ ਮਸ਼ੀਨ 'ਚ ਪਾਉਂਦੇ ਹਾਂ, ਤੇ ਅਸੀਂ ਹਮੇਸ਼ਾ ਵੈਸੇ ਇਹੀ ਵਰਤਦੇ ਹਾਂ। ਇਹ ਮੇਰੇ ਹਿਸਾਬ ਨਾਲ ਸਸਤਾ ਵੀ ਪੈਂਦਾ ਆ। ਤੇ ਇਹ ਆਪਾਂ ਪਾਵਾਂਗੇ ਆਈਡੀਆ ਨਾਲ ਦੋ ਤਿੰਨ ਚਮਚੇ ਇੰਨਾ ਕੁ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਆਹ ਵਾਲਾ ਵਾਈਟ ਵਿਨੇਗਰ। ਇਹ ਵੀ ਆਪਾਂ ਦੋ ਚਮਚੇ ਦੇ ਕਰੀਬ ਆਪਾਂ ਇਹ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਨਮਕ, ਆਹ ਥੋੜ੍ਹਾ ਜਿਹਾ ਨਮਕ ਪਾਵਾਂਗੇ। ਇਹ ਨਮਕ ਜਿਹੜਾ ਹੈ ਨਾ, ਇਹ ਵੇਸਟ ਨਮਕ ਆ। ਜਿਵੇਂ ਮੈਂ ਕੜਾਹੀ ਵਿੱਚ ਪੀਜ਼ਾ ਬਣਾਇਆ ਸੀਗਾ, ਤੇ ਇਹ ਜਿਹੜਾ ਕੜਾਹੀ ਵਿੱਚ ਥੱਲੇ ਮੈਂ ਨਮਕ ਰੱਖਿਆ ਸੀਗਾ ਨਾ, ਪੀਜ਼ਾ ਬਣਾਉਣ ਲੱਗਿਆ ਪਲੇਟ 'ਚ ਬਣਾ ਕੇ ਦੇਖਿਆ ਸੀਗਾ, ਤੇ ਇਹ ਉਹ ਵਾਲਾ ਹੈ। ਤੇ ਇਹ ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਇਹ ਵੀ ਆਪਣੀ ਮੈਲ ਨੂੰ ਨਾ, ਇਹ ਨਾ ਆਮ ਤੌਰ 'ਤੇ ਕੀ ਕਰਦੇ ਲੋਕ ਕਿ ਇੱਦਾਂ ਇਹਨੂੰ ਸੁੱਟ ਦਿੰਦੇ ਆ। ਦੇਖੋ, ਇਹ ਪਾਉਣ ਦੇ ਨਾਲ ਨਾ ਇੱਕਦਮ, ਤੇ ਇਹ ਆਪਣੇ ਜਿਹੜੇ ਆ ਕਿਚਨ ਟਾਵਲ ਨੇ ਨਾ, ਇਹ ਆ ਦੇਖੋ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ। ਇਸ ਪਾਸਿਓਂ ਤਾਂ ਫਿਰ ਵੀ ਠੀਕ ਆ, ਆ ਜਿੱਧਰੋਂ ਆਪਾਂ ਹੱਥ ਪੂੰਝਦੇ ਆ ਨਾ, ਆ ਦੇਖੋ, ਕਿਉਂਕਿ ਗਿੱਲੇ ਹੱਥ ਪੂੰਝਦੇ ਆ ਤੇ ਫਿਰ ਇੱਦਾਂ ਕੋਈ ਸਬਜ਼ੀ ਵਾਲੇ ਹੁੰਦੇ, ਕੋਈ ਕਿੱਦਾਂ, ਇਹ ਇੱਕਦਮ ਸਾਰੇ ਸਾਫ਼ ਹੋ ਜਾਣਗੇ। ਇੱਕ ਆਹ ਆ ਤੇ ਇੱਕ ਦੋ ਹੋਰ ਨੇ, ਇੱਕ ਵਾਈਟ ਜਿਹਾ ਆ, ਉਹਨੂੰ ਮੈਂ ਤਾਂ ਨਹੀਂ ਵਿੱਚ ਪਾ ਰਹੀ, ਉਹ ਬਿਲਕੁਲ ਵਾਈਟ ਆ ਤੇ ਨਵਾਂ ਆ। ਇਹ ਥੋੜ੍ਹੇ ਜਿਹੇ ਪੁਰਾਣੇ ਆ, ਤੇ ਪੁਰਾਣੇ ਵੀ ਬਿਲਕੁਲ ਨਵਿਆਂ ਵਰਗੇ ਹੋ ਜਾਣਗੇ। ਤੇ ਇੱਕ ਜਿਹੜਾ ਆਪਣੇ ਕੋਲ ਇੱਥੇ ਸੈਲਫ ਪੂੰਝਣ ਵਾਲਾ ਆ, ਤੇ ਆਹ ਦੇਖੋ, ਇਹਦਾ ਤਾਂ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਨਾ। ਤੇ ਇਹ ਸਾਰੇ ਨਾ ਆਪਾਂ, ਇਹ ਵੈਸੇ ਵੀ ਹੁਣ ਥੋੜ੍ਹਾ ਜਿਹਾ ਘਸਿਆ ਪਿਆ ਹੈ ਉੱਦਾਂ ਤੇ, ਪਰ ਆਪਾਂ ਇੱਕ ਵਾਰੀ ਇਹਨਾਂ ਨੂੰ ਆਪਾਂ ਨਾ ਇੱਦਾਂ ਗਰਮ ਪਾਣੀ ਦੇ ਵਿੱਚ ਪਾ ਦਾਂਗੇ। ਗਰਮ ਪਾਣੀ ਦੇ ਵਿੱਚ ਪਾਉਣ ਦੇ ਨਾਲ ਨਾ ਇਹ ਜਿਹੜੀ ਮੈਲ ਆ ਸਾਰੀ ਇੱਕਦਮ ਉਗਲ ਜਾਊਗੀ। ਇੱਥੇ ਆਪਾਂ ਵੇਲਣੇ ਦੀ ਸਹਾਇਤਾ ਨਾਲ ਇਹਨੂੰ ਕਰ ਦਿੰਦੇ ਹਾਂ। ਜਦੋਂ ਇਹ ਦਸ ਪੰਦਰਾਂ ਮਿ ਪੰਦਰਾਂ ਕੁ ਮਿੰਟ ਆਪਾਂ ਇਹਨਾਂ ਨੂੰ ਨਾ ਭਿੱਜੇ ਰਹਿਣ ਦਾਂਗੇ। ਆਹ ਦੇਖੋ, ਪਾਉਂਦਿਆਂ ਨਾਲ ਹੀ ਕਿੱਦਾਂ ਮੈਲ ਉਗਲਣ ਲੱਗ ਗਈ। ਤੇ ਇਹਨਾਂ ਨੂੰ ਮਤਲਬ ਹਜੇ ਥੋੜ੍ਹੇ ਦਿਨ ਹੀ ਹੋਏ ਆ, ਚਾਰ ਪੰਜ ਛੇ ਦਿਨ ਹੀ ਹੋਏ ਧੋਤਿਆਂ ਨੂੰ, ਪਰ ਇਹ ਨਾ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ, ਕਿਉਂਕਿ ਆਪਾਂ ਫਿਰ ਕਿੰਨੀ ਵਾਰੀ ਤਾਂ ਹੱਥ ਪੂੰਝ ਲੈਂਦੇ ਹਾਂ। ਤੇ ਕਈ ਵਾਰੀ ਆਪਾਂ ਇਹਨਾਂ ਦਾ ਪਾਸਾ ਵੀ ਪਲਟਾ ਦਿੰਦੇ ਹਾਂ, ਵੀ ਹੇਠਲਾ ਪਾਸਾ ਉੱਪਰ ਕਰ ਦਿੰਦੇ, ਉੱਪਰਲਾ ਥੱਲੇ ਕਰ ਦਿੰਦੇ, ਪਰ ਫਿਰ ਵੀ ਆਪਾਂ ਨੂੰ ਇਹ ਹਫ਼ਤੇ ਕੁ ਬਾਅਦ ਤਾਂ ਧੋਣੇ ਪੈ ਹੀ ਜਾਂਦੇ, ਹਫ਼ਤੇ ਤੋਂ ਪਹਿਲਾਂ ਹੀ ਧੋਣੇ ਪੈ ਜਾਂਦੇ। ਕਈ ਵਾਰੀ ਤਾਂ ਟਾਈਮ ਹੋਵੇ ਤਾਂ ਤੀਜੇ ਦਿਨ ਹੀ ਧੋ ਦਈਦੇ, ਨਾਲੇ ਛੇਤੀ ਨਿੱਖਰ ਜਾਂਦੇ ਆ। ਤੇ ਇੱਥੇ ਲਓ ਜੀ, ਹੁਣ ਆਪਾਂ ਇਹਨੂੰ ਪਾਣੀ ਆਪਣਾ ਪੈ ਗਿਆ ਰਿੱਝ, ਤਾਂ ਆਪਾਂ ਇਹਨੂੰ ਕਰ ਦੇਣਾ ਬੰਦ।
ਤੇ ਇਹਨੂੰ ਆਪਾਂ ਪੰਦਰਾਂ ਮਿੰਟ ਇੱਦਾਂ ਹੀ ਪਿਆ ਰਹਿਣ ਦੇਣਾ ਵਾ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਪੌਣੇ ਕਿੰਨੇ ਜ਼ਿਆਦਾ ਵਧੀਆ ਨਿਖਰ ਕੇ। ਲਓ ਜੀ, ਇੱਥੇ ਆਪਾਂ ਗੈਸ ਨੂੰ ਕਰਤਾ ਬੰਦ ਤੇ ਇੱਧਰ ਆਪਾਂ ਲਿਕੁਇਡ ਤੇ ਲਾ ਦਈਏ ਢੱਕਣ। ਆਪਾਂ ਉਨੀ ਦੇਰ ਪੀਂਦੇ ਹਾਂ ਚਾਹ। ਚਾਹ ਤੇ ਆਪਣੀ ਸਾਰਾ ਦਿਨ ਹੀ ਅਸੀਂ ਚਾਹ ਬਹੁਤ ਜ਼ਿਆਦਾ ਪੀਂਦੇ ਹਾਂ। ਤੇ ਲਓ ਜੀ, ਮੈਂ ਇਹਦੇ ਉੱਤੇ ਦਾ ਢੱਕਣ ਤੇ ਇਹਨੂੰ ਆਪਾਂ ਪੰਦਰਾਂ ਮਿੰਟ ਲਈ ਛੱਡਾਂਗੇ ਤੇ ਇਹ ਉਬਲ ਜਾਣਗੇ।